ਅਸੀਂ ਆਪਣੀ ਸਿੰਘਣੀ ਨਾਲ, ਸਾਨੂੰ ਦਸਵੇਂ ਪਾਤਸ਼ਾਹ ਨੇ ਕਿਹਾ, ਆਪਣੀ ਸਿੰਘਣੀ ਨਿਜ ਨਾਰੀ ਕੈ ਸੰਗ ਨੇਹ ਤੁਮ ਨਿਤ ਬਢਈਓ। ਆਪਣੀ ਇਸਤਰੀ ਦੇ ਨਾਲ ਜੋ ਤੂੰ ਚੋਲ ਮੋਲ ਕਰਨਾ ਕਰ, ਪਰ ਬਾਕੀ ਧੀਆਂ ਭੈਣਾਂ ਹੋਣੀਆਂ ਚਾਹੀਦੀਆਂ, ਸਾਰਿਆਂ ਨਾਲ ਗੰਦਲਾ ਵਿਹਾਰ ਨਾ ਰੱਖੀਂ। ਉਹ ਜ਼ਰੂਰੀ ਵੀ ਆ। ਕਾਮ ਕ੍ਰਿੜਿਆ ਜਿਹੜੀ ਆ ਨਾ, ਔਰਤ ਦੇ ਨਾਲ ਆਪਾਂ ਜਿਹੜਾ ਪ੍ਰੇਮ ਪਿਆਰ ਕਰਨਾ, ਸਿੰਘ ਗ੍ਰਸਤੀ ਪਹਿਲਾਂ ਵੀ ਹੋਏ, ਆਪਾਂ ਕੋਈ ਨਵੀਂ ਗੱਲ ਤਾਂ ਨਹੀਂ ਕਰ ਰਹੇ। ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਗ੍ਰਸਤੀ ਹੋਏ ਆ, ਤਾਂ ਮਹਾਰਾਜ ਨੇ ਆਪਣੇ ਅਨੁਭਵ ਤੋਂ ਕਾਮ ਤੋਂ ਉੱਤੇ ਉੱਠਣ ਦੀਆਂ ਤੁਹਾਨੂੰ ਗੱਲਾਂ ਦੱਸੀਆਂ ਕਿ ਮੇਰੇ ਪੁੱਤ ਬਚੇ ਰਹਿਣ ਯਾਰ, ਮੇਰੇ ਪੁੱਤ ਵਿਆਹ ਹੋਇਆ ਹੈ ਸਿੰਘ ਦਾ, ਚੰਡੀਗੜ੍ਹ ਹੈ, ਇੱਥੇ ਸਿੰਘਣੀ ਰੋਂਦੀ ਸੀ ਵਿਚਾਰੀ। ਸਿੰਘ ਨਿਹੰਗ ਸਿੰਘ ਤਿਆਰ ਬਰ ਤਿਆਰ ਆ। 6 ਸਾਲ 5 ਸਾਲ ਪਹਿਲਾਂ ਉਹਦਾ ਕਿਸੇ ਕੁੜੀ ਨਾਲ ਚੱਕਰ ਚੱਲਿਆ, ਵਿਆਹ ਹੋ ਗਿਆ। ਉਹਦੇ ਕੁੜੀ ਦੇ ਨਾਲ 2 ਸਾਲ ਬਾਅਦ ਵਿਆਹ ਤੋਂ ਅਣਬਣ ਹੋ ਗਈ, ਥੋੜਾ ਟਾਈਮ ਅੱਡ ਰਹਿਣ ਲੱਗ ਪਏ, ਡਾਈਵੋਰਸ ਫਾਈਲ ਕਰ ਦਿੱਤਾ। ਨਿਹੰਗ ਸਿੰਘ ਨੇ ਕੁੜੀ ਇੱਕ ਹੋਰ ਫਸਾ ਲਈ, ਚੰਡੀਗੜ੍ਹ ਦੀ ਹੈ, ਇੱਥੇ ਖਰੇ ਚੰਗੇ ਉਹਦੇ ਫਾਲੋਅਰ ਆ ਭਰਾਵਾ। ਉਹਨੇ ਕੱਲ ਨੈੱਟ ਤੋਂ ਨੰਬਰ ਲੈ ਕੇ ਤਾਂ ਉਹਨੇ ਚੰਗਾ ਮੇਰਾ ਸਿਆਪਾ ਕੀਤਾ, ਮੈਂ ਮੇਰਾ ਹੀ ਕਹੂੰਗਾ। ਉਹ ਮਤਲਬ ਆ ਐਦਾਂ ਦੇ ਹੁੰਦੇ ਆ ਨਿਹੰਗ, ਐਦਾਂ ਹੁੰਦਾ ਨਿਹੰਗ ਭੁੱਖੇ ਨੰਗੇ ਐਦਾਂ, ਇਹ ਮਤਲਬ ਜਨਾਨੀਆਂ ਦੀਆਂ ਇੱਜ਼ਤਾਂ ਨਾਲ ਖੇਲਦੇ ਆ। ਹੁਣ ਉਹ ਮਤਲਬ ਐਸੇ ਫਲੋ 'ਚ ਬੋਲ ਰਹੀ ਆ, ਸੱਚੀ ਤੁਹਾਨੂੰ ਬਸ ਦੱਸੀਏ ਸਾਡੀ ਹਿੰਮਤ ਨਹੀਂ ਹੋ ਰਹੀ ਵੀ ਅਸੀਂ ਉਹਨੂੰ ਰੋਕ ਦਈਏ, ਭੈਣੇ ਸਾਨੂੰ ਕਾਹਨੂੰ ਵਿੱਚ ਰਗੜੀ ਜਾਂਦੀ ਆ। ਪਤਾ ਨਹੀਂ ਦੇਗ ਅਸੀਂ ਛਕੀ ਹੋਈ ਸੀ, ਅਸੀਂ ਸੁਣੀ ਜਾ ਰਹੇ ਹਾਂ, ਗੱਡੀ 'ਚ ਬੈਠੇ ਲੁਧਿਆਣੇ ਨੂੰ ਜਾ ਰਹੇ ਸੀ, ਤੇ ਉਹ ਰੋ ਰੋ ਕੇ ਉਹ ਬਾਰ-ਬਾਰ ਇਹ ਗੱਲਾਂ ਦੱਸੇ ਕਿ ਨਿਹੰਗ ਸਿੰਘ ਨੇ ਮੇਰੇ ਨਾਲ ਇਦਾਂ ਕੀਤਾ, ਮੈਨੂੰ ਯੂਜ਼ ਕੀਤਾ, ਤੇ ਹੁਣ ਉਹ ਆਪਣੀ ਵਹੁਟੀ ਦੇ ਨਾਲ ਪਟਨਾ ਸਾਹਿਬ ਘੁੰਮ ਰਿਹਾ ਹੈ। ਜਿਹਨੂੰ ਡਾਈਵੋਰਸ ਫਾਈਲ ਕੀਤਾ ਸੀ ਉਹਨੂੰ ਹੁਣ ਗੈਟ ਇਨ ਕਰ ਲਿਆ, ਮੈਨੂੰ ਆਊਟ ਕਰ ਦਿੱਤਾ। ਇਹ ਚੀਜ਼ਾਂ ਕੌਣ ਦੱਸੂਗਾ ਕਿ ਨਾ ਕਰੋ ਇਦਾਂ। ਹੁਣ ਸਾਡਾ ਫੋਕਸਡ ਆ, ਜਾਂ ਤਾਂ ਆਨੰਦ ਕਾਰਜ ਹੋਣਾ ਨਹੀਂ, ਜੇ ਹੋਊਗਾ ਤਾਂ ਉਹ ਪ੍ਰੋਸੈਸ ਆਫ ਲਾਈਫ ਦੇ ਅਧੀਨ ਟਰਮ ਕੰਡੀਸ਼ਨਸ ਦੇ ਹੋਊਗਾ, ਪ੍ਰੋਸੈਸ ਆਫ ਲਾਈਫ ਹੋਊਗਾ। ਕੋਈ ਧੀ ਮਹਾਰਾਜ ਬਖਸ਼ੂ ਜਾਂ ਪੁੱਤ ਬਖਸ਼ੂ, ਕੁਛ ਵੀ ਕੁਛ ਹਨਾ, ਜੇ ਮਹਾਰਾਜ ਨੇ ਰੰਗ ਭਾਗ ਲਾਣੇ ਹੋਣ, ਧੀ ਹੋਵੇ, ਧੀ ਸਹਾਰਾ, ਕਿੰਨਾ ਪ੍ਰੇਮ ਕਰਦੀ ਧੀ ਹਨਾ, ਨਾਲੇ ਪ੍ਰੋਸੈਸ, ਨਾਲੇ ਉਹ ਜੀ ਆ ਗਈ ਗਾਹਾਂ, ਉਹਨੇ ਕਿਸੇ ਨੂੰ ਜਨਮ ਦੇਣਾ, ਉਹਨੇ ਕਿਸੇ ਦਾ ਪਰਿਵਾਰ ਵਸਾਉਣਾ, ਇਹ ਤਾਂ ਪ੍ਰੋਸੈਸ ਆ ਲਾਈਫ ਦਾ। ਕਾਮ ਨੂੰ ਆਪਣੇ ਜੀਵਨ ਸਾਥੀ ਤੱਕ, ਠੀਕ ਹੈ, ਤੇ ਉਹ that time ਤੱਕ ਰੱਖਣਾ ਚਾਹੀਦਾ ਜਿੰਨਾ ਟਾਈਮ ਉਹਦਾ ਰੋਲ ਆ। ਠੀਕ ਹੈ ਜੀ।
ਆ ਜਿਹੜੇ ਟੈਂਪੂ ਟੂੰਪੂ ਫਿਰਦੇ ਆ ਸੋਸ਼ਲ ਮੀਡੀਆ ਤੇ ਗੰਦ ਪਾਈ, ਇਹਨਾਂ ਤੇ ਨਹੀਂ ਪੱਟਾ ਫੇਰਦੇ?
ਇਹਨਾਂ ਨੂੰ ਹੁਣ ਗਵਰਨਮੈਂਟ ਉਹ ਇਹ ਵੀ ਟ੍ਰਿਗਰਡ ਕਰ ਰਹੇ ਆ, ਜਿਹੜਾ ਫੀਡ ਕੀਤਾ ਜਾ ਰਿਹਾ ਨਾ ਹੁਣ ਨਾਓ ਮਾਰਕੀਟ ਦੇ ਵਿੱਚ, ਜਿਹੜਾ ਫੀਡ ਹੋ ਰਿਹਾ ਆ ਉਹ ਤੁਹਾਨੂੰ ਕਨਵਰਟ ਕਰ ਰਿਹਾ ਆ। ਹਾਰਮੋਨਲ ਜਿਹੜਾ ਬੈਲੈਂਸ ਇੰਬੈਲੈਂਸ ਕਰਕੇ ਉਹ ਜਿਹੜੇ ਮਰਦਾਵਾਂ ਤੱਤ ਆ ਔਰਤ ਦੇ ਵਿੱਚ, ਔਰਤਾਂ ਨਾਲ ਤੱਤ ਨਹੀਂ ਹੁਣ ਕੁੜੀਆਂ 'ਚ, ਠੀਕ ਆ, ਗੱਲ ਕਰਨੀ ਨਹੀਂ ਚਾਹੀਦੀ, ਪਰ ਬਾਡੀ ਦੀ ਆ, ਸਾਇੰਸ ਦੀ ਆ, ਉਹਨਾਂ ਦਾ ਫਿਰ ਉਹ ਮੰਥਲੀ ਜਿਹੜਾ ਆ ਪ੍ਰੋਸੈਸ ਵਿਗੜਾਇਆ ਹੋਇਆ ਪੂਰੇ ਮੁਲਕ ਦਾ ਹੀ।
ਹੂੰ।
ਜਿੱਥੇ ਵੀ ਜਾਂਦੇ ਸਾਨੂੰ ਕੋਈ ਨਾ ਕੋਈ ਇਦਾਂ ਦਾ ਬਚਨ ਸੁਣਾਈ ਦਿੰਦਾ, ਫਿਰ ਅਸੀਂ ਵੀ ਹੁਣ ਇਹਨੂੰ ਸਬਜੈਕਟ ਹੀ ਸਮਝਦੇ ਹਾਂ। ਇੱਕ ਬਾਡੀ ਦੀ ਗੱਲ ਕਰ ਰਹੇ ਹਾਂ ਅਸੀਂ, ਬਾਡੀ ਦੇ ਅੰਦਰ ਬਥੇਰੇ ਫੰਕਸ਼ਨ ਆ, ਬਾਡੀ ਦਾ ਲੀਵਰ ਕੀ ਇਹਨਾਂ ਦਾ ਕੰਮ ਆ।
ਹੂੰ।
ਜੇ ਧਰਮ ਨੂੰ ਸਮਝਣਾ ਪਹਿਲਾਂ ਆਪਣੇ ਆਪ ਨੂੰ ਵੀ ਸਮਝਣਾ ਪਊਗਾ।
ਹੂੰ।
ਮਾਈਂਡ ਸੈਟ ਕਲੀਅਰ ਹੋਣ ਦੇ ਲਈ ਇਹ ਕਿੰਨਾ ਮਹਿੰਗਾ ਟੂਲ ਅਸੀਂ ਵਰਤ ਰਹੇ ਹਾਂ, ਫ੍ਰੀ ਆਫ ਕਾਸਟ ਆ, ਸਾਰਾ ਕੁਝ ਲਾਈਵ ਆ ਨਾਲੇ ਚੱਲ ਰਿਹਾ।
ਹੂੰ।
ਫਿਰ ਹੋਰ ਦੂਜੀ ਕਿਹੜੀ ਚੀਜ਼ ਆ, ਜਦੋਂ ਇਹਦੇ 'ਚ ਮਰਦੇ 'ਚ ਇੱਕ ਸਾਹ ਨਹੀਂ ਪਾਇਆ ਜਾਣਾ ਤਾਂ ਫਿਰ ਬਾਕੀ ਕਿਹੜੀ ਚੀਜ਼ ਤੇ ਕੰਪਰੋਮਾਈਜ਼ ਕੀਤਾ ਜਾਊਗਾ? ਸੱਚ ਤੇ ਕੰਪਰੋਮਾਈਜ਼ ਨਹੀਂ ਕੀਤਾ ਜਾਊਗਾ ਬਾਬਾ।
ਹੂੰ।
ਸੱਚ ਦੇ ਉੱਤੇ ਬਾਬਾ ਫਤਿਹ ਸਿੰਘ ਨੇ ਕੰਪਰੋਮਾਈਜ਼ ਨਹੀਂ ਸੀ ਕੀਤਾ, ਹੋਰ ਕਿਸੇ ਗੱਲ ਤੇ ਹੋ ਜਾਂਦਾ। ਉਹ ਕਹਿੰਦਾ ਕਰੂੰਗੇ ਕੀ ਸੱਚ ਦੱਸ, ਤੂੰ ਮੇਰੀ ਜਾਨ ਬਖਸ਼ਣ ਲੱਗਿਆ, ਤੂੰ ਮੈਨੂੰ ਮਾਰ ਦੇਣ ਦਾ ਮਾਈਂਡ ਸੈਟ ਆ ਤੇਰਾ, ਤੂੰ ਮੇਰੀ ਜਾਨ ਬਖਸ਼ਣ ਲੱਗਿਆ, ਪਰ ਤੂੰ ਮੈਨੂੰ ਖੜੇ ਨੂੰ ਇੱਥੇ ਪੁੱਛਦਾ ਨਿਮਾਣੇ ਨਤਾਣੇ ਨੂੰ, ਠੀਕ ਹੈ, ਕੈਦੀ ਦੀ ਜਗ੍ਹਾ ਤੇ ਵੀ ਤੂੰ ਜੇ ਤੈਨੂੰ ਛੱਡ ਦਿੱਤਾ ਹੋਵੇ ਕੀ ਕਰੇਂਗਾ?
ਹੂੰ। ਹੂੰ।
ਤੇ ਮੈਂ ਮੋਹਰਿਓ ਕਹਾਂ ਫੌਜ ਬਾਹਰ ਜਾਊਂ, ਫੌਜ ਇਕੱਠੀ ਕਰੂੰ, ਆਪ ਤਾਕਤਵਰ ਹੂੰ, ਤੇਰੇ ਤੇ ਹਮਲਾ ਕਰੂੰ, ਤੈਨੂੰ ਤੇਰੀ ਮੌਤ ਦਿਖਾਤੀ ਨਾ, ਕਿੱਥੇ ਤੂੰ ਮੈਨੂੰ ਮਾਰਨ ਦੇ ਸੁਪਨੇ ਦੇਖ ਰਿਹਾ, ਇਹਨੂੰ ਕਿੱਦਾਂ ਮਾਰੀਏ, ਕਿੱਥੇ ਇੱਕ ਬਚਨ ਦੇ ਨਾਲ ਤੈਨੂੰ ਤੇਰੀ ਮੌਤ ਦਿਖਾਤੀ।
ਹੂੰ। ਹੂੰ। ਹੂੰ।
ਇਹ ਅਜ਼ਮਤ ਆ ਬਾਬਾ, ਇਹ ਖੇਡ ਆ ਸ਼ਹੀਦਾਂ ਦੀ, ਇਹ ਮਾਈਂਡਲੀ ਵਾਰਫੇਅਰ ਆ।
ਹੂੰ।
ਇਹ ਬਚਨ ਨਾਲ ਹੀ ਦਸਵੇਂ ਪਾਤਸ਼ਾਹ ਨੇ ਬੜਬੜੇ ਜਰਨੈਲ ਡਰਾਤੇ ਬਚਨ ਕਰਕੇ ਇੱਕ, ਠੀਕ ਆ। ਇਹ ਮਰਦਾਂ ਦੀਆਂ ਹੀ ਗੱਲਾਂ ਹੁੰਦੀਆਂ, ਫਿਰ ਕੋਈ ਗੱਲਾਂ ਕਰਨੇ ਵਾਲੀਆਂ।
ਤੁਸੀਂ ਟਰੰਪ ਨੂੰ ਵੀ ਗਾਲਾਂ ਕੱਢ ਰਹੇ ਸੀ।
ਟਰੰਪ ਨੂੰ ਗਾਲਾਂ ਨਹੀਂ ਸੀ ਕੱਢ ਰਹੇ, ਟਰੰਪ ਨੂੰ ਤਾਂ ਪ੍ਰੇਮ ਨਾਲ ਹੀ ਕਹਿਣਾ ਚਾਹੁੰਦੇ ਸੀ, ਪਰ ਸਿੱਖਾਂ ਦਾ ਧਿਆਨ ਫਿਰ ਕੋਈ ਇਦਾਂ ਕੋਈ ਇੰਸੀਡੈਂਸ ਹੁੰਦਾ ਨਾ, ਕੋਈ ਇਦਾਂ ਦਾ ਐਕਸੀਡੈਂਟ ਹੋ ਜਾਂਦਾ ਸੰਸਾਰ ਤੇ, ਇੰਸੀਡੈਂਸ ਕੋਈ ਇਦਾਂ ਦਾ ਹੁੰਦਾ, ਉਹਦੇ ਚੋਂ ਫਿਰ ਆਪਾਂ ਸਿੱਖਿਆ ਵੀ ਕੱਢਣੀ ਹੁੰਦੀ ਹੈ।
ਹੂੰ।
ਸਾਰੇ ਸਿੱਖਾਂ ਦੇ ਕੋਲ ਅਮਰੀਕਾ ਦੇ ਵਿੱਚ ਇੰਨਾ ਪੈਸਾ ਆਇਆ ਜਿੰਨਾ ਡੋਨਲਡ ਟਰੰਪ ਜਾਂ ਇਸ ਵੇਲੇ ਅਮਰੀਕਾ ਕੋਲ ਵੀ ਨਾ ਹੋਵੇ,
ਹੂੰ।
ਇੰਨੀ ਪ੍ਰਾਪਰਟੀ ਬਣਾਈ ਹੋਈ ਆ ਪੰਜਾਬੀਆਂ ਨੇ। ਜਾਂ ਤੁਸੀਂ ਇੱਕੋ ਵਾਰੀ ਭੈਣ ਚੋ ਛੱਡ ਦਿਓ ਸਾਰਾ ਅਮਰੀਕਾ, ਸਾਰਾ ਅਮਰੀਕਾ ਛੱਡ ਦਿਓ, ਇਹ ਹੋਇਆ ਨਾ ਸਾਡੇ ਨਾਲ, ਅਮਰੀਕਾ ਛੱਡੋ, ਆਪਣੀਆਂ ਪ੍ਰਾਪਰਟੀਆਂ ਸੇਲ ਕਰੋ ਜਾਂ ਜੋ ਵੀ ਕਰੋ, ਠੀਕ ਹੈ, ਲੈ ਕੇ ਆਈਲੈਂਡ ਖਰੀਦੋ। ਦੱਸੋ ਕਿਹੜਾ ਆਈਲੈਂਡ, ਕਿੰਨਾ ਮੀਟਰਾਂ ਕਿਲੋਮੀਟਰਾਂ 'ਚ ਆਈਲੈਂਡ ਖਰੀਦੋ ਗਵਰਨਮੈਂਟ ਤੋਂ ਪੈਸੇ ਦੇ ਕੇ।
ਹੂੰ।
ਉਹਦਾ ਤੁਸੀਂ ਖਾਲਿਸਤਾਨ ਨਾਮ ਰੱਖ ਲਿਓ, ਚਾਹੇ ਉਹਦਾ ਜੋ ਮਰਜ਼ੀ ਰੱਖ ਲਿਓ, ਜੋ ਮਰਜ਼ੀ ਰੱਖ ਲਿਓ।
ਹੂੰ।
ਆਈਲੈਂਡ ਲਏ ਹੋਏ ਆ ਲੋਕਾਂ ਨੇ, ਅੰਬਾਨੀ ਦੇ ਆਈਲੈਂਡ ਨਹੀਂ ਹੈਗੇ। ਇਹ ਕੋਈ ਅਣਕਹਿਣੀਆਂ ਗੱਲਾਂ ਆ, ਇਹ ਕੋਈ ਅਣਕਹਿਣੀ ਗੱਲ ਤਾਂ ਹੈ ਨਹੀਂ।
ਹਾਂ ਹੈ। ਹੂੰ। ਨਹੀਂ, ਇਹ ਤਾਂ ਲੈ ਸਕਦਾ ਕੋਈ ਵੀ।
ਆਈਲੈਂਡ ਲੈ ਲਓ, ਉਹਦਾ ਜੋ ਮਰਜ਼ੀ ਬਣਾਈ ਜਾਓ, ਜਿਹੜਾ ਮਰਜ਼ੀ ਦੇਸ਼, ਜਿਹੜੀ ਮਰਜ਼ੀ ਕਰੰਸੀ, ਸੋਨੇ ਦੀਆਂ ਮੋਹਰਾਂ ਚਲਾਉਣ ਲੱਗ ਪਵਾਂਗੇ, ਫੇਰ ਘੋੜੇ ਰੱਖ ਲਵਾਂਗੇ, ਟਰਾਂਸਪੋਰਟ ਏਸੀ ਖਤਮ ਕਰ ਦਿਆਂਗੇ, ਉਹੀ 18ਵੀਂ ਸਦੀ ਫੇਰ ਲੈ ਆਵਾਂਗੇ।
ਦੁਬਈ। ਹੂੰ।
ਤੁਸੀਂ ਪਾਵਰ ਨਹੀਂ ਸਮਝਦੇ ਬ੍ਰਹਮ ਦੀ। ਨਾਲੇ ਤੁਹਾਡੇ ਕੋਲ ਕੀ ਸਬੂਤ ਹੈ? 21ਵੀਂ ਸਦੀ ਆ, ਕੀ ਸਬੂਤ ਹੈ ਤੁਹਾਡੇ ਕੋਲ?
ਹੂੰ।
ਥਿੱਤ ਬਾਰ ਨਾ ਗੌੜੀ ਜਾਣਾ, ਰੁੱਤ ਮਾਹ ਨਾ ਕੋਈ, ਫੇਰ ਬ੍ਰਹਮ ਗਿਆਨੀ ਲਿਆਓ ਜਿਹੜਾ ਆਉਂਦਾ।
ਪੁੱਛਦੇ ਹਾਂ ਅਸੀਂ ਤਾਂ ਹੁਣ ਫਿਰ ਬਾਰ-ਬਾਰ ਸਵਾਲ, ਇਹ ਬ੍ਰਹਮ ਗਿਆਨੀ ਦਾ ਚੈੱਕਅਪ ਆ, ਕਿੰਨਾ ਕੁ ਬੁਖਾਰ ਆ ਕਿ ਇਹਨੂੰ।
ਹੂੰ
ਬ੍ਰਹਮ ਗਿਆਨੀ ਕੌਣ ਆ ਨਾ, ਉਹਨੂੰ ਕਹੋ ਇਹ ਪਲੈਨਟ ਕਦੋਂ ਬਣਿਆ, ਕਿੱਦਾਂ ਬਣਿਆ, ਤਰੀਕ ਕੀ ਸੀ, ਦਿਨ ਕੀ ਸੀ, ਕੈਲੰਡਰ ਕਿੱਥੋਂ ਆ ਗਿਆ? 2000 ਸਾਲ ਪਹਿਲਾਂ ਤੁਸੀਂ ਕੈਲੰਡਰ ਬਣਾ ਕੇ ਚਤਰ ਬਣੀ ਜਾਂਦੇ ਆ। ਫਿਰ ਮਹਾਰਾਜ ਨੇ ਤੁਹਾਡੇ ਦਿਨ ਰੱਦ ਕਰੇ ਹੋਏ ਆ। ਜਿੱਦਾਂ ਕਹਿੰਦੇ ਬੁੱਧਵਾਰ, ਬੁੱਧ ਕੰਮ ਸ਼ੁੱਧ, ਮਹਾਰਾਜ ਕਹਿੰਦੇ ਸੁਆਹ ਸੁੱਧ ਆ, ਬੁੱਧਵਾਰ ਬੁੱਧ ਕਰੈ ਪ੍ਰਗਾਸ।
ਹੂੰ
ਉਹ ਤਾਂ ਬੁੱਧਵਾਰ ਹੋਇਆ ਜੇ ਬੁੱਧੀ ਦਾ ਪ੍ਰਗਾਸ ਹੋਇਆ, ਕੋਈ ਗੱਲ ਗੁਰੂ ਦੀ ਸਮਝ ਆਈ ਆ, ਕੋਈ ਕੌਂਸ਼ੀਅਸ ਦੀ ਅੰਦਰੋਂ ਆਤਮਾ ਦੀ ਪਕੜ ਆਈ ਆ, ਕੋਈ ਜਿਹੜਾ ਬ੍ਰਹਿਮੰਡ ਦੇ ਵਿੱਚ ਚੱਲ ਰਹੀ ਸ਼ਕਤੀ ਦੀ ਕੋਈ ਗੱਲ ਸਮਝ ਆਈ ਆ ਨਾ, ਉਹ ਆ ਬੁੱਧ ਪ੍ਰਗਾਸ, ਕਮਲ ਵਾਂਗੂ ਖਿਲ ਗਈ ਏਦਾਂ ਬੁੱਧੀ।
ਹੂੰ
ਹੁਣ ਜਿਹੜੀ ਸੁੰਗੜੀ ਹੋਈ ਸੀ ਬੁੱਧੀ ਨਾ, ਕਮਜ਼ੋਰ ਲਾਚਾਰ ਜਿਹੜਾ ਸੀ ਉਹ ਪਾਵਰਫੁੱਲ ਹੋ ਗਿਆ ਹੁਣ।
ਹੂੰ।
ਜਿਹੜਾ ਡਿਮ ਸੀ, ਸਲੋ ਸੀ, ਫਾਸਟ ਹੋ ਗਿਆ, ਜਿਹੜਾ ਡਿਮ ਸੀ ਉਹ ਚਾਰਜ ਹੋ ਗਿਆ ਹੁਣ।
ਮਤਲਬ ਤੁਸੀਂ ਇਹ ਕਹਿ ਰਹੇ ਹੋ ਸਿੱਖਾਂ ਕੋਲ ਇੰਨਾ ਪੈਸਾ ਹੈਗਾ, ਉਹ ਆਪਣਾ ਆਇਰਲੈਂਡ ਖਰੀਦ ਸਕਦੇ।
ਖਰੀਦਣ ਯਾਰ, ਅਮੀਰਾਤ ਲੋਕ ਖਰੀਦਦੇ ਹੀ ਆ, ਬਸ ਵਿਜ਼ਨ ਦੀ ਕਮੀ ਆ, ਵਿਜ਼ਨ ਹੈ ਨਹੀਂ।
ਹੂੰ
ਗਧੇ ਵਾਲਾ ਕੰਮ ਆ, ਜਿੰਨਾ ਕੋ ਮਤਲਬ ਪਿੱਛੇ ਉਹਨੇ ਢੱਕਣਾ ਉਹਨਾਂ ਕੇ ਗਾਂਹ ਨੂੰ ਜਾਣਾ। ਧੱਕੇ ਹੀ ਹੋਏ ਆ ਲੰਗਰ ਲਾਉਣ 'ਚ। ਪੰਜਾਬ ਦਾ ਸਾਰਾ ਪੰਜਾਬ ਸੇਲ ਫੋਰ, ਸਾਰੀ ਲੈਂਡ ਸੇਲ ਆ, ਉਹ ਖਰੀਦ ਲਓ।
ਹੂੰ।
ਖਰੀਦੀ ਤਾਂ ਲਾ ਲੈ ਜਾਂਦੇ ਆ। ਤੁਸੀਂ ਕਹੀ ਜਾਂਦੇ ਯਾਰ ਖਾਲਿਸਤਾਨ ਬਣਾਉਣਾ, ਇਹ ਕੁਛ ਹਵਾ 'ਚ ਕੁਛ ਤੀਰ ਹੋ ਰਿਹਾ, ਗਰਾਊਂਡ ਲੈਵਲ ਤੇ ਕੁਛ ਹੋਰ ਹੋ ਰਿਹਾ।
ਸਮਝ ਨਹੀਂ ਆਉਂਦੀ ਨਾ ਕਈ ਵਾਰ ਕਿਆ ਚੱਲ ਰਿਹਾ।
ਇੱਦਾਂ ਕਰ ਦੋ ਅਮਰੀਕਾ ਬਈ ਲਾਲਿਆਂ ਨੇ ਜ਼ਮੀਨ ਲਈ ਹੋਈ ਆ, ਲਾਲਾ ਰਾਜੀ ਨਹੀਂ, ਮੈਂ ਆਪਣੀ ਜ਼ਮੀਨ ਖਾਲਿਸਤਾਨ 'ਚ ਨਹੀਂ ਆਉਣ ਦੇਣੀ। ਇੱਕ ਜ਼ਿਮੀਂਦਾਰ ਅੜ ਗਿਆ, ਰੋਡ ਅੜ ਗਿਆ ਹੁਣ ਅੰਬਾਨੀ ਦਾ। ਇੱਕ ਜ਼ਿਮੀਂਦਾਰ ਕਹਿੰਦਾ ਮੈਂ ਨਹੀਂ ਜ਼ਮੀਨ ਦਿੰਦਾ ਓਏ, ਇੱਕ ਖੇਤ ਆ ਉਹਦਾ, ਰੋਡ ਠੱਪ। ਉਹ ਪਿੱਛੋਂ ਦੋ ਸਟੇਟਾਂ, ਤਿੰਨ ਸਟੇਟਾਂ ਤੋਂ ਪਿੱਛੋਂ ਆ ਰਿਹਾ। ਨਹੀਂ ਥੋੜਾ ਜਲ ਛਕ ਲਈਏ।
ਹਾਂਜੀ ਹਾਂਜੀ, ਬਿਲਕੁਲ।
ਆ ਜਿਹੜਾ ਸਾਹਾਂ ਦਾ ਅਪ ਡਾਊਨ ਹੋ ਰਿਹਾ ਨਾ, that's why ਇਹ ਪਿਆਸ ਲੱਗਦੀ ਆ।
ਹੂੰ ਹੂੰ
ਫਿਰ ਆਪਾਂ ਕਹਿੰਦੇ ਮੈਨੂੰ ਪਿਆਸ ਲੱਗ ਗਈ, ਮੈਨੂੰ ਪਿਆਸ ਨਹੀਂ ਲੱਗਦੀ, ਬਾਡੀ ਨੂੰ ਪਿਆਸ ਲੱਗਦੀ ਹੈ।
ਹੂੰ
ਇਹ ਫੈਕਟਰੀ ਈਂਧਨ ਚੱਲਦਾ ਅੰਦਰ, ਉਹ ਬਾਹਰ ਆ ਨਿਕਲਦਾ ਸਮੋਕ ਇਹਦਾ, ਬਾਡੀ ਦੇ ਅੰਦਰ ਦਾ ਈਂਧਨ ਦਾ, ਜਿੱਦਾਂ ਗੱਡੀ ਦੇ ਸਮੋਕ ਨਿਕਲਦਾ, ਉਹ ਫਿਰ ਉਹ ਸਲੈਂਸਰ ਤਪਦਾ ਨਾ, ਇਹ ਸਲੈਂਸਰ ਤਪਦਾ ਫਿਰ।
ਹੂੰ ਹੂੰ।
ਇਸ
ਮੈਂ ਦੇਖਿਆ ਮਿਸਤਰੀ ਮੁਸਤਰੀ ਦਾ ਕੰਮ ਵੀ ਕਰਦੇ ਆ।
ਭਰਾਵਾ ਦਿਹਾੜੀਆਂ ਵੀ ਕੀਤੀਆਂ, 120 ਰੁਪਈਏ, 80 ਰੁਪਈਏ ਦਿਹਾੜੀ ਵੀ ਕੀਤੀ,
ਹੂੰ ਇੱਕ ਮਿੰਟ ਵੇਟ।
ਟਰੱਕ ਵੀ ਚਲਾਇਆ 5-7 ਸਾਲ, ਬੜੇ ਕਾਰਜ ਕੀਤੇ, ਪਲੰਬਿੰਗ ਦਾ ਕੰਮ ਵੀ ਜਾਣਦੇ ਆ, ਠੇਕੇ ਠੁਕੇ ਦਵਾ ਦਿਆ ਕਰੋ।
ਹੂੰ।